ਕਿ ਕੌਮ ਦੇ ਜਥੇਦਾਰ ਨੂੰ ਇੱਕ ਕਮਰੇ 'ਚ ਜਥੇਦਾਰੀ ਕਿਉਂ ਸੰਭਾਲਣੀ ਪਈ, ਇਹਦੇ ਕੀ ਅਰਥ ਲਾਈਏ? ਪਰ ਕੌਮ ਦੇ ਵਿੱਚ, ਪੰਥ ਦੇ ਵਿੱਚ ਕਾਫੀ ਦੋਫਾੜ ਇਹਦੇ ਨਾਲ ਇੱਕ ਖੜ੍ਹਾ ਹੋ ਗਿਆ, ਪਹਿਲਾਂ ਨਿਯੁਕਤੀ ਨਾਲ ਤੇ ਹੁਣ ਸੇਵਾ ਸੰਭਾਲਣ ਦੀ ਕਾਰਜਵਿਧਾ ਦੇ ਨਾਲ। ਤੇ ਨਿਹੰਗ ਜਥੇਬੰਦੀਆਂ ਨੇ ਤਾਂ ਕਹਿਤਾ ਸੀ ਕਿ ਅਸੀਂ ਪਹੁੰਚ ਰਹੇ ਹਾਂ ਜੀ, ਅਸੀਂ ਇਹ ਸੇਵਾ ਨਹੀਂ ਸੰਭਾਲਣ ਦਿਆਂਗੇ, ਕਿਉਂਕਿ ਜੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦਾ ਤਰੀਕਾ ਸਹੀ ਨਹੀਂ ਹੈ। ਸੋ ਕੀ ਉਸ ਡਰ 'ਚੋਂ ਹੋਇਆ ਇਹ ਸਾਰਾ ਕੁਝ? ਕੀ ਉਸ ਭੈ 'ਚੋਂ ਹੋਇਆ ਸਾਰਾ ਕੁਝ? ਕੀ ਇਹ ਉਸ ਕਾਰਨ ਕਾਹਲ 'ਚ ਹੋਇਆ ਸਾਰਾ ਕੁਝ? ਉਸੇ ਤਰ੍ਹਾਂ ਦਾ ਪੁਰਾਣਾ ਵਰਤਾਰਾ ਤੁਰਿਆ ਆ ਰਿਹਾ ਕਿ ਜਿਹਦਾ ਕੰਟਰੋਲ ਹੈ ਉਹ ਆਪਣੀ ਮਰਜ਼ੀ ਦੇ ਨਾਲ ਚਲਾਉਂਦਾ ਹੈ, ਜਦੋਂ ਜੀ ਕਰੇ ਹਟਾਉਂਦਾ ਹੈ, ਜਦੋਂ ਜੀ ਕਰੇ ਲਾਉਂਦਾ। 2 ਦਸੰਬਰ ਦੇ ਫੈਸਲੇ ਕਹਿੰਦੇ ਜਿਹੜੇ ਅਕਾਲ ਤਖਤ ਸਾਹਿਬ ਦੀ ਪ੍ਰਕਾਸ਼ ਹੇਠ, ਛਤਰ ਛਾਇਆ ਹੇਠ ਲਏ ਗਏ ਨੇ, ਉਹਨਾਂ ਨੂੰ ਬਦਲਣ ਦਾ ਮਤਲਬ ਹੀ ਨਹੀਂ ਕੋਈ। ਇਹ ਤਾਂ ਕਹਿੰਦੇ ਗੱਲੇ ਨਹੀਂ ਕੀ ਕੋਈ। ਹਾਂ, ਜਿਹੜੀ ਭਰਤੀ ਪ੍ਰਕਿਰਿਆ ਵਾਲੀ ਕਮੇਟੀ ਹੈ, ਕਹਿੰਦੇ ਉਹਦੇ ਬਾਰੇ ਵਿਚਾਰ ਕਰਿਆ। ਕੀ ਭਰਤੀ ਪ੍ਰਕਿਰਿਆ ਲਈ ਜਿਹੜੀ ਕਮੇਟੀ ਬਣੀ ਆ, ਜਿਹੜੀ 7 ਮੈਂਬਰੀ ਸੀ, 5 ਮੈਂਬਰੀ ਰਹਿ ਗਈ, ਕੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ 'ਚ ਨਹੀਂ ਆਉਂਦੀ? ਜਾਂ ਜੇਕਰ ਉਹ ਕਮੇਟੀ ਭੰਗ ਵੀ ਹੋ ਜਾਂਦੀ ਹੈ ਤਾਂ ਵੀ ਜੇਕਰ ਕੋਈ ਨਵਾਂ ਦਲ ਬਣਦਾ ਹੈ, ਨਵਾਂ akalidal ਬਣਦਾ ਹੈ, ਤਾਂ ਉਹਦੀ ਅਗਵਾਈ ਕਹਿੰਦੇ ਬਿਕਰਮ ਮਜੀਠੀਆ ਕਰਦੇ ਨਜ਼ਰ ਆਉਣ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਕਿ ਜਨਾਬ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉੱਤੇ ਤੁਸੀਂ ਇਹ ਦੋਸ਼ ਲਾ ਰਹੇ ਸੀ ਕਿ ਉਹ ਮਰਿਆਦਾ ਦਾ ਪਾਲਣ ਨਹੀਂ ਕਰਦੇ, ਨਿਯਮਾਂ ਅਨੁਸਾਰ ਨਹੀਂ ਚੱਲਦੇ, ਇਸ ਲਈ ਉਹਨਾਂ ਨੂੰ ਹਟਾ ਰਹੇ ਹਾਂ। ਉਹ ਕਹਿੰਦੇ ਭਾਈ ਹੁਣ ਜਥੇਦਾਰ ਲਾਉਣ ਲੱਗੇ, ਤੁਸੀਂ ਮਰਿਆਦਾ ਦਾ ਪਾਲਣ ਕੀਤਾ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸਿੰਘ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਸਿੰਘ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰਨੀ ਸਿੰਘ ਸਾਹਿਬ। ਜੀ ਹਾਂ, ਮੈਂ ਗੱਲ ਕਰ ਰਿਹਾ, ਦਸਤਾਰਬੰਦੀ ਹੋ ਗਈ ਹੈ ਜੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ। ਗਿਆਨੀ ਕੁਲਦੀਪ ਸਿੰਘ ਗੜਗੱਜ ਅੱਜ ਸਵੇਰੇ 2:30 ਤੋਂ 3 ਵਜੇ ਦੇ ਦਰਮਿਆਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬਤੌਰ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਆਪਣੀ ਸੇਵਾ ਸੰਭਾਲਦੇ ਨੇ। ਜਿਹੜੀ ਕਾਰਜ ਸ਼ੈਲੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਪੰਥ ਦੀ ਮਰਿਆਦਾ ਅਨੁਸਾਰ ਤੁਰੀ ਆ ਰਹੀ ਆ, ਉਹਦੇ ਅਨੁਸਾਰ ਜੇਕਰ ਮੈਂ ਪਿਛਾਂਹ ਨੂੰ ਝਾਤ ਮਾਰ ਕੇ ਵੇਖਦਾ ਤਾਂ ਨਜ਼ਰੀ ਪੈਂਦਾ ਕਿ ਜਦੋਂ ਵੀ ਕਿਸੇ ਜਥੇਦਾਰ ਨੂੰ ਕਿਸੇ ਤਖਤ ਸਾਹਿਬ ਦੀ ਸੇਵਾ ਸੌਂਪੀ ਜਾਂਦੀ ਆ ਤਾਂ ਉਸ ਮੌਕੇ ਹੋਰਨਾਂ ਤਖਤਾਂ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਨਰਲ ਸਕੱਤਰ ਤੇ ਹੋਰ ਅਹੁਦੇਦਾਰ, ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਹੋਰਨਾਂ ਤਖਤਾਂ ਦੇ ਪ੍ਰਮੁੱਖ ਹੈੱਡ ਗ੍ਰੰਥੀ ਸਾਹਿਬਾਨ ਜਾਂ ਫਿਰ ਪੰਥਕ ਸ਼ਖਸੀਅਤਾਂ, ਚਾਹੇ ਉਹ ਨਿਹੰਗ ਜਥੇਬੰਦੀਆਂ ਚੋਂ ਹੋਣ, ਚਾਹੇ ਉਹ ਸੰਤ ਸਮਾਜ ਚੋਂ ਹੋਣ, ਤੇ akalidal ਨਾਲ ਸੰਬੰਧਿਤ ਕੁਝ ਚਿਹਰੇ ਮੋਹਰੇ ਵੀ ਅਕਸਰ ਨਜ਼ਰ ਆ ਜਾਂਦੇ ਸੀ। ਸੋ ਇਹ ਇੱਕ ਰਵਾਇਤ ਤੁਰੀ ਆ ਰਹੀ ਸੀ ਕਿ ਇਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਸੰਗਤ ਦੇ ਵਿੱਚ, ਕੌਮ ਦੇ ਜਥੇਦਾਰ ਨੂੰ ਕੌਮ ਦੇ ਵਿੱਚ ਸੇਵਾ ਸੰਭਾਲੀ ਜਾਂਦੀ ਆ। ਪਰ ਇਸ ਵਾਰ ਮੈਂ ਕੁਝ ਸਿੱਖ ਬੁੱਧੀਜੀਵੀਆਂ ਦੇ ਹਵਾਲੇ ਨਾਲ ਜੇਕਰ ਗੱਲ ਕਰਾਂ ਤਾਂ ਉਹਨਾਂ ਦੇ ਇਹ ਸਪਸ਼ਟ ਬੋਲ ਕਿ ਕੌਮ ਦੇ ਜਥੇਦਾਰ ਨੂੰ ਇੱਕ ਕਮਰੇ 'ਚ ਜਥੇਦਾਰੀ ਕਿਉਂ ਸੰਭਾਲਣੀ ਪਈ, ਇਹਦੇ ਕੀ ਅਰਥ ਲਾਈਏ, ਇਹਦੇ ਕੀ ਭਾਵ ਅਰਥ ਕਰੀਏ? ਤੜਕੇ 2:30 ਤੋਂ 3 ਵਜੇ ਦੇ ਦਰਮਿਆਨ ਗਿਆਨੀ ਕੁਲਦੀਪ ਸਿੰਘ ਗੜਗੰਜ ਹੋਰਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰੀ ਸੰਭਾਲਣ ਮੌਕੇ ਸਰੋਪਾ ਉਹ ਭੇਟ ਕੀਤੇ ਗਏ, ਦਸਤਾਰ ਭੇਟ ਕੀਤੀ ਗਈ। ਇਹਦੇ ਤਹਿਤ ਹੁੰਦਾ ਕਿ ਦਸਤਾਰਬੰਦੀ ਹੋ ਗਈ, ਉਹਨਾਂ ਨੇ ਕਾਰਜ ਸੰਭਾਲ ਲਿਆ। ਇਸ ਕਾਰਜ ਸੰਭਾਲਣ ਦੇ ਨਾਲ ਹੀ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੇ ਕਾਰਜਕਾਰੀ ਵਜੋਂ ਵੀ ਜਥੇਦਾਰ ਦੀ ਸੇਵਾ ਸੰਭਾਲ ਲਈ। ਪਰ ਕੌਮ ਦੇ ਵਿੱਚ, ਪੰਥ ਦੇ ਵਿੱਚ ਕਾਫੀ ਦੋਫਾੜ ਇਹਦੇ ਨਾਲ ਇੱਕ ਖੜ੍ਹਾ ਹੋ ਗਿਆ, ਪਹਿਲਾਂ ਨਿਯੁਕਤੀ ਨਾਲ ਤੇ ਹੁਣ ਸੇਵਾ ਸੰਭਾਲਣ ਦੀ ਕਾਰਜਵਿਧਾ ਦੇ ਨਾਲ। ਤੈਅ ਸਮਾਂ ਸੀ 10 ਤੋਂ 11 ਵਜੇ ਦਾ। ਸੋਮਵਾਰ ਨੂੰ ਅੱਜ ਦੀ ਤਰੀਕ 'ਚ 10 ਮਾਰਚ ਨੂੰ ਸਵੇਰੇ 10 ਤੋਂ 11 ਕੁ ਵਜੇ ਦੇ ਦਰਮਿਆਨ ਸੇਵਾ ਸੰਭਾਲਣੀ ਸੀ, ਪਰ 96 ਕਰੋੜੀ ਨਿਹੰਗ ਜਥੇਬੰਦੀ ਦੇ ਮੁਖੀ ਬਲਬੀਰ ਸਿੰਘ ਹੋਰਾਂ ਨੇ ਤੇ ਜਾਂ ਹੋਰ ਨਿਹੰਗ ਜਥੇਬੰਦੀਆਂ ਜਾਂ ਇੱਥੋਂ ਤੱਕ ਦਮਦਮੀ ਟਕਸਾਲ, ਉਹਨਾਂ ਨੇ ਇਤਰਾਜ਼ ਪ੍ਰਗਟਾਏ ਸੀ ਤੇ ਨਿਹੰਗ ਜਥੇਬੰਦੀਆਂ ਨੇ ਤਾਂ ਕਹਿਤਾ ਸੀ ਕਿ ਅਸੀਂ ਪਹੁੰਚ ਰਹੇ ਹਾਂ ਜੀ, ਅਸੀਂ ਇਹ ਸੇਵਾ ਨਹੀਂ ਸੰਭਾਲਣ ਦਿਆਂਗੇ, ਕਿਉਂਕਿ ਜੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦਾ ਤਰੀਕਾ ਸਹੀ ਨਹੀਂ ਆ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਵਿਵਾਦ ਖੜ੍ਹਾ ਸੀ, ਹੁਣ ਇਸ ਮਸਲੇ ਕਰਕੇ ਕਿ ਅਸੀਂ ਇਸ ਤਰ੍ਹਾਂ ਨਹੀਂ ਸੰਭਾਲਣ ਦਿਆਂਗੇ। ਸੋ ਕੀ ਉਸ ਡਰ ਚੋਂ ਹੋਇਆ ਇਹ ਸਾਰਾ ਕੁਝ? ਕੀ ਉਸ ਭੈ ਚੋਂ ਹੋਇਆ ਸਾਰਾ ਕੁਝ? ਕੀ ਇਹ ਉਸ ਕਾਰਨ ਕਾਹਲ ਚ ਹੋਇਆ ਸਾਰਾ ਕੁਝ? ਜਾਂ ਫਿਰ ਇਹ ਉਸੇ ਤਰ੍ਹਾਂ ਦਾ ਪੁਰਾਣਾ ਵਰਤਾਰਾ ਤੁਰਿਆ ਆ ਰਿਹਾ ਕਿ ਜਿਹਦਾ ਕੰਟਰੋਲ ਹੈ ਉਹ ਆਪਣੀ ਮਰਜ਼ੀ ਦੇ ਨਾਲ ਚਲਾਉਂਦਾ ਹੈ, ਜਦੋਂ ਜੀ ਕਰੇ ਹਟਾਉਂਦਾ ਹੈ, ਜਦੋਂ ਜੀ ਕਰੇ ਲਾਉਂਦਾ। ਚਲੋ ਆਪਾਂ ਪਹਿਲਾਂ ਜੋ ਜੋ ਘਟਨਾਕ੍ਰਮ ਵਾਪਰੇ, ਜੇ ਉਹਨਾਂ ਤੇ ਆਪਾਂ ਵਿਸਤਾਰ ਨਾਲ ਨਜ਼ਰਸਾਨੀ ਕਰੀਏ, ਪੰਜਾਬ 'ਚ ਨਿਹੰਗਾਂ ਦੇ ਵਿਰੋਧ ਦੇ ਵਿਚਾਲੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਜਥੇਦਾਰ ਦੇ ਤੌਰ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਦਸਤਾਰਬੰਦੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸਿੱਖ ਧਰਮ ਦੇ ਸਰਵੋਤਮ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਵਾਧੂ ਭਾਰ ਉਹਨਾਂ ਨੂੰ ਸੰਭਾਲ ਦਿੱਤਾ ਗਿਆ। ਦਸਤਾਰਬੰਦੀ ਦੇ ਸਮਾਂ ਤੈਅ 11 ਕੁ ਵਜੇ ਦਾ ਰੱਖਿਆ ਗਿਆ ਸੀ, ਪਰ ਨਿਹੰਗ ਸੰਗਠਨਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘੁਵੀਰ ਸਿੰਘ ਦੇ ਕੇਸਗੜ੍ਹ ਸਾਹਿਬ ਦੇ ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦੇ ਕਾਰਨ ਰੋਸ਼ ਵਿੱਚ ਸਨ, ਜਿਨ੍ਹਾਂ ਦੇ ਕਾਰਨ ਕਹਿੰਦੇ ਸਾਰਾ ਕੁਝ ਵਾਪਰਿਆ ਕਿ ਜਿਸ ਕਾਰਨ ਇਹ ਪਹਿਲ ਪਹਿਲਾਂ ਕਰਨਾ ਪਿਆ। ਗਿਆਨੀ ਗੜਗੱਜ ਹੋਰਾਂ ਦੀ ਦਸਤਾਰਬੰਦੀ ਦਾ ਵਿਰੋਧ ਕਰਨ ਦਾ ਇਹਨਾਂ ਜਥੇਬੰਦੀਆਂ ਨੇ ਐਲਾਨ ਕੀਤਾ ਸੀ। ਇਸ ਕਰਕੇ ਕਹਿੰਦੇ ਤੜਕੇ 3 ਕੁ ਵਜੇ ਇਹ ਕਾਰਵਾਈ ਪਾ ਦਿੱਤੀ ਗਈ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਇਹ ਜਿਨ੍ਹਾਂ ਦੀ ਮੌਜੂਦਗੀ 'ਚ ਦਸਤਾਰਬੰਦੀ ਹੋਣੀ ਚਾਹੀਦੀ ਸੀ, ਉਹ ਕਿਉਂ ਨਹੀਂ ਆਏ, ਉਹ ਕਿਉਂ ਨਹੀਂ ਹੋਇਆ? ਹਾਲਾਂਕਿ akalidal ਦੇ ਸੀਨੀਅਰ ਆਗੂ ਸੁੱਚਾ ਸਿੰਘ ਲੰਗਾਹ ਹੋਰਾਂ ਨੇ ਜਥੇਦਾਰਾਂ ਦਾ ਵੀ, akalidal ਦੀ ਲੀਡਰਸ਼ਿਪ ਦਾ ਵੀ ਬਚਾਅ ਕੀਤਾ, ਕਿਉਂਕਿ ਬਿਕਰਮ ਮਜੀਠੀਆ ਜਿਵੇਂ ਲੀਹ ਖਿੱਚ ਕੇ ਖੜੇ ਨੇ, ਸੋ ਸੁੱਚਾ ਸਿੰਘ ਲੰਗਾਹ ਇੱਕ ਵਾਰ ਫੇਰ ਮਾਝੇ ਦੇ ਜਰਨੈਲ ਦੇ ਹਵਾਲੇ ਨਾਲ ਆਪਣੀ ਥਾਂ ਤਲਾਸ਼ ਰਹੇ ਨੇ। ਇਸ ਲਈ ਉਹਨਾਂ ਨੇ ਜਦੇ ਕਹਿਤਾ ਕਿ akalidal ਤੇ ਸਿੱਖ ਕੌਮ ਨੂੰ ਬਚਾਉਣ ਦੇ ਲਈ ਸਾਰਾ ਕੁਝ ਇਦਾਂ ਹੀ ਕਰਨਾ ਜ਼ਰੂਰੀ ਸੀ। ਚਲੋ, ਇਹ ਉਹਨਾਂ ਦਾ ਨਜ਼ਰੀਆ ਭਾਈ, ਆਪਾਂ ਉਹ ਵੀ ਸਾਹਮਣੇ ਰੱਖ ਰਹੇ ਹਾਂ। ਹੁਣ ਤੁਸੀਂ ਇੱਕ ਪਹਿਲੂ ਦੇਖੋ, ਕਹਿੰਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਰਘੁਜੀਤ ਸਿੰਘ ਵਿਰਕ, ਉਹਨਾਂ ਨੇ ਆਖਿਆ ਕਿ ਹੋਲਾ ਮਹੱਲੇ ਦੇ ਚੱਲਦਿਆਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਏ ਵੀ ਸੀ, ਇਸ ਲਈ ਰਾਤ ਨੂੰ ਹੀ ਦਸਤਾਰਬੰਦੀ। ਉਧਰ ਨਿਹੰਗ ਜਥੇ ਦੇ ਮੁਖੀ ਬਾਬਾ ਬਲਬੀਰ ਸਿੰਘ ਹੋਰੀ ਕੀ ਕਹਿ ਰਹੇ ਨੇ ਕਿ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਨਹੀਂ ਸੀ, ਉਹਦੇ ਬਾਵਜੂਦ ਵੀ ਕਹਤਾ ਜੀ ਅਸੀਂ ਸੇਵਾ ਸੰਭਾਲ ਦਿੱਤੀ ਹੈ। ਸੋ ਇੱਧਰ ਇਹ ਕਹਿ ਰਹੇ ਨੇ ਜੀ ਨਹੀਂ, ਅੰਮ੍ਰਿਤ ਵੇਲੇ ਸਾਰਾ ਕੁਝ ਹੋਇਆ ਜੀ ਕਿ ਪ੍ਰਕਾਸ਼ ਹੋ ਗਿਆ ਸੀ। ਸੋ ਇਹ ਦਬੰਦ ਵੀ ਸ਼ੁਰੂ ਹੋ ਗਿਆ। ਚਲੋ, ਹੁਣ ਇਸ ਤੋਂ ਗਾਂਹ ਜੇਕਰ ਮੈਂ ਵਧਾਂ ਤਾਂ ਸਭ ਤੋਂ ਪਹਿਲਾਂ ਤਾਂ ਜੀ ਜੇਕਰ ਆਪਾਂ ਉਹਨਾਂ ਬੋਲਾਂ ਤੇ ਜਾਈਏ ਜੋ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਆਪਣਾ ਇਹ ਕਾਰਜ ਭਾਰ ਚਾਹੇ ਸੇਵਾ ਭਾਰ ਸਾਰਾ ਕੁਝ ਜੋ ਸੰਭਾਲਿਆ, ਜਿਹੜਾ ਤੜਕਸਾਰੇ ਮੂੰਹ ਨੇਰੇ ਜਾਂ ਅੰਮ੍ਰਿਤ ਵੇਲਾ ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਉਸ ਸਮੇਂ, ਉਸ ਹਵਾਲੇ ਨਾਲ ਜੇਕਰ ਮੈਂ ਉਹਨਾਂ ਦੀਆਂ 8-10 ਉਹਨਾਂ ਨੁਕਤਿਆਂ ਤੇ ਜਾਵਾਂ ਜਿਹੜਾ ਉਹਨਾਂ ਨੇ ਆਪਣੇ ਪਹਿਲੇ ਸੰਬੋਧਨ 'ਚ ਗੱਲਾਂ ਸਾਹਮਣੇ ਰੱਖੀਆਂ, ਤਾਂ ਉਹ ਗੌਰ ਕਰਨ ਵਾਲੀਆਂ ਨੇ। ਉਹਨਾਂ 'ਚ ਇੱਕ ਗੱਲ ਤਾਂ ਬਿਲਕੁਲ ਗੰਭੀਰ ਹੈ। ਉਹਨਾਂ ਨੇ ਸਿੱਖਾਂ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਦੇ ਤਹਿਤ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ ਤਾਂ ਕਿ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਚੁਣੌਤੀਆਂ ਦਾ ਸਾਹਮਣਾ ਕੀਤਾ ਜਾ ਸਕੇ। ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਿਹਾ ਕਿ ਵਿਚਾਰਕ ਮਤਭੇਦ ਹੋ ਸਕਦੇ ਨੇ, ਅਗਵਾਈ ਦੇ ਸੰਕਟ ਦੇ ਕਾਰਨ ਸਿੱਖ ਭਾਈਚਾਰੇ 'ਚ ਵੱਧਦੀਆਂ ਦਰਾਰਾਂ ਚਿੰਤਾ ਦਾ ਵਿਸ਼ਾ, ਰਾਜਨੀਤਿਕ ਦਮਨ ਹੋ ਰਿਹਾ ਹੈ, UAPA, NHA, NSA ਵਰਗੇ ਅਜਿਹੇ ਕਾਨੂੰਨਾਂ ਦੀ ਦੁਰਵਰਤੋਂ ਕਰਕੇ ਸਿੱਖ ਨੌਜਵਾਨਾਂ ਤੇ ਅਤਿਆਚਾਰ ਜ਼ੁਲਮ ਹੋ ਰਿਹਾ। ਤੇ ਫਿਰ ਉਹਨਾਂ ਨੇ ਕਿਹਾ ਜੀ 1984 ਦੇ ਜਿਹੜਾ ਸਿੱਖ ਕਤਲੇਆਮ ਹੈ ਉਸ ਮਾਮਲੇ 'ਚ ਹੁਣ ਤੱਕ ਨਿਆਂ ਨਹੀਂ ਮਿਲਿਆ, ਇਸ ਨੂੰ ਲੈ ਕੇ ਸਿੱਖ ਭਾਈਚਾਰੇ 'ਚ ਨਾਰਾਜ਼ਗੀ ਅਜੇ ਵੀ ਹੈ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਬਦਲਾਅ ਆ ਰਿਹਾ ਸਾਡੀ ਗਿਣਤੀ ਮਿਣਤੀ ਦੇ ਵਿੱਚ, ਹੈ ਨਾ, ਸਿੱਖ ਭਾਈਚਾਰੇ ਨੂੰ ਮਜਬੂਰਨ ਪਲਾਇਨ ਕਰਨਾ ਪੈ ਰਿਹਾ, ਉਹਦੇ ਉੱਤੇ ਵੀ ਕਹਿੰਦੇ ਮੰਥਨ ਦੀ ਲੋੜ ਹੈ। ਸਿੱਖ ਮੁੱਦਿਆਂ ਦੀ ਰਾਜਨੀਤੀ ਨੂੰ ਦਰਕਿਨਾਰ ਕੀਤਾ ਜਾ ਰਿਹਾ, ਇਹ ਵੀ ਇੱਕ ਪਹਿਲੂ ਫਿਕਰਮੰਦੀ ਵਾਲਾ ਕਹਿੰਦੇ।
ਸਿੱਖਾਂ ਦੇ ਸਮੂਹਿਕ ਰੂਪ ਦੇ ਵਿੱਚ ਆਪਣੀ ਪਹਿਚਾਣ, ਅਧਿਕਾਰਾਂ ਦੀ ਰੱਖਿਆ ਕਰਨ ਦੇ ਲਈ ਵੀ ਉਹਨਾਂ ਨੇ ਅਗਾਂਹ ਕੰਮ ਕਰਨ ਦੀ ਪਹਿਲ ਕਦਮੀ ਦਾ ਬਲ ਦਿੱਤਾ। ਮਜਬੂਰੀ ਜਾਂ ਛਲ ਕਪਟ ਦੇ ਰਾਹੀਂ ਕਹਿੰਦੇ ਕਿ ਧਾਰਮਿਕ ਧਰਮ ਪਰਿਵਰਤਨ ਜਿਹੜਾ ਕਰਾਇਆ ਜਾ ਰਿਹਾ, ਉਹ ਵੀ ਫਿਕਰਮੰਦੀ ਵਾਲਾ ਪਹਿਲੂ, ਇਹਦੇ ਤੇ ਵੀ ਕੰਮ ਕਰਨਾ ਪਏਗਾ। ਪੰਜਾਬ 'ਚ ਨਸ਼ੇਖੋਰੀ ਦੀ ਸਮੱਸਿਆ ਨੂੰ ਲੈ ਕੇ ਵੀ ਉਹ ਕਹਿੰਦੇ ਚਿੰਤਤ ਆ, ਪਿੰਡ ਪਿੰਡ ਜਾਵਾਂਗੇ, ਗਲੀ ਗਲੀ ਜਾਵਾਂਗੇ, ਸਿੱਖੀ ਦਾ ਪ੍ਰਚਾਰ ਵੀ ਕਰਾਂਗੇ, ਪ੍ਰਸਾਰ ਵੀ ਕਰਾਂਗੇ, ਡੇਰਿਆਂ ਕੰਨੀ ਨੂੰ ਜਾ ਰਹੇ ਉਹਨਾਂ ਨੂੰ ਮੋੜ ਕੇ ਵੀ ਲਿਆਵਾਂਗੇ। ਇਹ ਗੱਲਾਂ ਵੀ ਗੜਗੱਜ ਹੋਰਾਂ ਨੇ ਕੀਤੀਆਂ। ਪਰ ਇੱਕ ਅਹਿਮ ਗੱਲ ਇਹਨਾਂ 8-10 ਬਿੰਦੂਆਂ ਦੇ ਵਿੱਚ ਜਿਹੜੀ ਗੱਲ ਆਈ, ਉਹ ਸੀ 2 ਦਸੰਬਰ ਦੇ ਫੈਸਲੇ ਨਾ ਬਦਲਣ ਦੀ ਗੱਲ ਹੈ, ਨਾ ਬਦਲੇ ਜਾਣਗੇ, ਪਰ akalidal ਭਰਤੀ ਕਮੇਟੀ ਉੱਤੇ ਵਿਚਾਰ ਹੋਏਗਾ। 2 ਦਸੰਬਰ ਦੇ ਫੈਸਲੇ ਕਹਿੰਦੇ ਜਿਹੜੇ ਅਕਾਲ ਤਖਤ ਸਾਹਿਬ ਦੀ ਪ੍ਰਕਾਸ਼ ਹੇਠ, ਛਤਰ ਛਾਇਆ ਹੇਠ ਲਏ ਗਏ ਨੇ, ਉਹਨਾਂ ਨੂੰ ਬਦਲਣ ਦਾ ਮਤਲਬ ਹੀ ਨਹੀਂ ਕੋਈ, ਇਹ ਤਾਂ ਕਹਿੰਦੇ ਗੱਲੇ ਨਹੀਂ ਕੀ ਕੋਈ। ਹਾਂ, ਜਿਹੜੀ ਭਰਤੀ ਪ੍ਰਕਿਰਿਆ ਵਾਲੀ ਕਮੇਟੀ ਹੈ, ਕਹਿੰਦੇ ਉਹਦੇ ਬਾਰੇ ਵਿਚਾਰ ਕਰਾਂਗੇ। ਕੀ ਭਰਤੀ ਪ੍ਰਕਿਰਿਆ ਲਈ ਜਿਹੜੀ ਕਮੇਟੀ ਬਣੀ ਆ, ਜਿਹੜੀ 7 ਮੈਂਬਰੀ ਸੀ, 5 ਮੈਂਬਰੀ ਰਹਿ ਗਈ, ਕੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ 'ਚ ਨਹੀਂ ਆਉਂਦੀ? ਕੀ ਉਹ 2 ਦਸੰਬਰ ਦੇ ਹੁਕਮਨਾਮਿਆਂ 'ਚ ਸ਼ਾਮਲ ਨਹੀਂ ਹੈਗੀ? ਇਹ ਸਵਾਲ ਖੜਾ ਜਨਾਬ। ਇਹ ਸਵਾਲ ਦਾ ਜਵਾਬ ਗੜਗੱਜ ਸਾਹਿਬ ਹੋ ਸਕਦਾ ਆਉਂਦੇ ਦਿਨਾਂ 'ਚ ਦੇਣ, ਪਰ ਉਹਨਾਂ ਨੇ ਸੰਕੇਤ ਦੇ ਦਿੱਤਾ ਕਿ ਇਹਦਾ ਮਤਲਬ ਪਹਿਲੀ ਗੱਲ ਤਾਂ ਇਹ ਕਿ ਕਿਸੇ ਨੇ ਸਵਾਲ ਨਹੀਂ ਕੀਤਾ ਸੀ, ਕਿਸੇ ਨੇ ਪੁੱਛਿਆ ਨਹੀਂ ਸੀ ਕਿ ਕੀ ਤੁਸੀਂ ਬਦਲਣ ਜਾ ਰਹੇ ਹੋ ਜਾਂ ਨਹੀਂ, ਪਰ ਉਹਨਾਂ ਨੇ ਆਪਣੇ ਆਪ ਇਹ ਗੱਲ ਕਹਿਣੀ ਕਿ ਬਦਲਾਂਗੇ ਨਹੀਂ, ਇਹਦਾ ਮਤਲਬ ਕੁਝ ਬਦਲਣ ਬਾਰੇ ਮੰਥਨ ਹੈ। ਤੇ ਤੁਸੀਂ ਉਸੇ ਹੁਕਮਨਾਮਿਆਂ ਚੋਂ ਇੱਕ ਇਸ ਗੱਲ ਦਾ ਕਿ 7 ਮੈਂਬਰੀ ਕਮੇਟੀ ਦੀ ਅਗਵਾਈ ਹੇਠ, ਨਿਗਰਾਨੀ ਹੇਠ ਭਰਤੀ ਪ੍ਰਕਿਰਿਆ ਚੱਲਣੀ ਹੈ, ਜਿਹਦੇ ਉੱਤੇ ਗਿਆਨੀ ਰਘਬੀਰ ਸਿੰਘ ਹੋਰੀ ਆਖਰੀ ਸਮੇਂ ਸਪਸ਼ਟ ਕਰ ਗਏ ਸੀ ਕਿ ਵੀ ਇਹ 5 ਮੈਂਬਰੀ ਕਮੇਟੀ ਹੁਣ ਭਰਤੀ ਪ੍ਰਕਿਰਿਆ ਦੇਖੂ, ਜਿਨ੍ਹਾਂ ਨੇ ਆਪਣੀ 18 ਤਰੀਕ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਵੀ ਕਰਨੀ ਹੈ, ਕਿ ਉਸ ਨੂੰ ਰੋਕ ਦਿੱਤਾ ਜਾਊਗਾ, ਕਿ ਉਸ ਕਮੇਟੀ ਨੂੰ ਖਾਰਜ ਕਰ ਦਿੱਤਾ ਜਾਊਗਾ, ਕਿ ਪਹਿਲੀ ਬੈਠਕ 'ਚ ਇਹੀ ਫੈਸਲਾ ਹੋਣ ਜਾ ਰਿਹਾ, ਤਾਂ ਹੀ ਉਚੇਚੇ ਤੌਰ ਤੇ ਨਾਲ ਕਿਹਾ ਗਿਆ ਕਿ ਹਾਂ ਜੀ ਉਸ ਕਮੇਟੀ ਬਾਰੇ ਸੋਚਿਆ ਜਾਊਗਾ। ਚਲੋ ਇਧਰ ਬਿਕਰਮ ਮਜੀਠੀਆ ਨੇ ਜਿਸ ਤਰ੍ਹਾਂ ਲੀਕ ਖਿੱਚੀ ਆ, ਬਿਕਰਮ ਸਿੰਘ ਮਜੀਠੀਆ ਜਿਸ ਤਰ੍ਹਾਂ ਇੱਕ ਲੀਕ ਖਿੱਚ ਕੇ ਤੁਰੇ ਨੇ, ਉਹਦੇ ਵੀ ਰਾਜਨੀਤਿਕ ਤੌਰ ਤੇ, ਪੰਥਕ ਤੌਰ ਤੇ ਕਈ ਅਰਥ ਲਾਏ ਜਾ ਰਹੇ ਨੇ। ਕੁਝ ਤਰ੍ਹਾਂ ਕਹਿੰਦੀਆਂ ਕਿ ਗੜਗੱਜ ਹੋਰੀ ਜਥੇਦਾਰ ਜਿਨ੍ਹਾਂ ਨੂੰ ਨਿਯੁਕਤੀ ਦਿੱਤੀ ਗਈ ਹੈ, ਉਹ ਸਰਨੇ ਹੋਰਾਂ ਦੇ ਖਾਸਮ ਖਾਸ ਨੇ। ਜਦੋਂ ਬਾਦਲਾਂ ਤੋਂ ਅੱਡ ਸੀ ਸਰਨੇ ਹੋਰੀ, ਤਾਂ ਵੀ ਕੁਲਦੀਪ ਸਿੰਘ ਗੜਗੱਜ ਉਹਨਾਂ ਨਾਲ ਸੀ, ਤਦੋਂ ਬਾਦਲਾਂ ਤੇ ਵੀ ਹਮਲਾਵਰ ਸੀ, ਇਸ ਅਕਾਲੀ ਲੀਡਰਸ਼ਿਪ ਤੇ ਵੀ ਹਮਲਾਵਰ ਸੀ। ਅੱਜ ਜਦੋਂ ਸਰਨਾ ਹੋਰੀ ਇੱਧਰ ਨੇ ਤੇ ਇਹ ਵੀ ਇੱਧਰ ਨੇ, ਸੋ ਉਸ ਦੇ ਵਿੱਚੋਂ ਕਹਿੰਦੇ ਕਿ ਇਹ ਨਿਯੁਕਤੀ ਹੋਈ ਆ, ਸਰਨਾ ਹੋਰਾਂ ਨੇ ਕਰਾਈ ਆ। ਕੁਝ ਤਰ੍ਹਾਂ ਕਹਿੰਦੀ ਹੈ ਕਿ ਸਰਨਾ ਹੋਰੀ ਆਪਣਾ ਕੰਮ ਕਰ ਗਏ, ਉਹਨਾਂ ਦੀ ਅੰਦਰ ਖਾਤੇ ਬਾਦਲਾਂ ਨਾਲ ਖਾਸੀ ਲੱਗ ਡਾਟ ਕੇ ਦਿੱਲੀ ਦੇ ਵਿੱਚ ਮੈਨੂੰ ਲਾਂਭੇ ਕਰਨ 'ਚ ਇਹਨਾਂ ਦਾ ਰੋਲ ਸੀ, ਇਸ ਲਈ ਹੁਣ ਮੈਂ ਆਪਣੇ ਹਿਸਾਬ ਨਾਲ ਚਲਾਉਂਗਾ। ਜਿੰਨੇ ਮੂੰਹ ਹੁਣ ਉਨੀਆਂ ਗੱਲਾਂ ਹੋਣਗੀਆਂ ਜਨਾਬ, ਤੁਸੀਂ ਇਹ ਮੌਕਾ ਦੇ ਰਹੇ ਹੋ।
ਦੂਸਰੇ ਪਾਸੇ ਬਿਕਰਮ ਮਜੀਠੀਆ ਹੋਰਾਂ ਦੇ ਵੱਲ ਨਾਲ ਕੁਝ ਤਰ੍ਹਾਂ ਕਹਿੰਦੀਆਂ ਜੀ bjp ਦੇ ਨੇੜੇ ਜਾਣਗੇ ਭੈਣ ਭਰਾ, ਕਿ ਜੀ ਇਹ bjp ਦਾ ਕੰਮ ਕਰ ਰਹੇ ਨੇ ਜੀ। ਦੂਸਰੇ ਪਾਸੇ ਜੋ ਇਹ ਕਾਰਵਾਈ ਹੋਈ ਆ, ਕਹਿੰਦੇ ਨਹੀਂ ਜੀ ਬਾਦਲ ਤੇ ਰਹੇ, bjp ਦੇ ਲਈ ਰਾਹ ਆਸਾਨ ਕਰਕੇ ਦੇ ਰਹੀ ਹੈ। ਕੁਝ ਤਰ੍ਹਾਂ ਕਹਿੰਦੀ ਆ ਵੀ ਬਹੁਤ ਕਮਾਲ ਕਰਤਾ ਬਿਕਰਮ ਮਜੀਠੀਆ ਨੇ, ਸਹੀ ਸਮੇਂ ਸਹੀ ਸਟੈਂਡ ਦਿਖਾਇਆ ਕਿ ਦਮ ਚੰਗੇ ਚੰਗੇ ਲੀਡਰ ਨਹੀਂ ਦਿਖਾ ਪਾ ਰਹੇ, ਜਿਹੜੇ ਆਪਣੇ ਨੂੰ ਪੰਥਕ ਕਹਾਉਂਦੇ ਨੇ ਉਹ ਨਹੀਂ ਦਿਖਾ ਪਾ ਰਹੇ ਜੋ ਬਿਕਰਮ ਮਜੀਠੀਆ ਨੇ ਦਿਖਾਇਆ। ਇਆਲੀ ਹੋਰਾਂ ਨੇ, ਮਨਪ੍ਰੀਤ ਇਆਲੀ ਹੋਰਾਂ ਨੇ ਉਹਨਾਂ ਦੇ ਇਸ ਫੈਸਲੇ ਦਾ ਸਵਾਗਤ ਕੀਤਾ। ਪਰ ਕੁਝ ਧਿਰਾਂ ਇਹਦੇ ਵਿੱਚੋਂ ਇਹ ਵੀ ਦੇਖਦੀਆਂ ਕਿ ਹੁਣ ਜੇਕਰ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਅਕਾਲ ਤਖਤ ਸਾਹਿਬ ਦੀ ਦਿਸ਼ਾ ਹੇਠ, ਜਾਂ ਜੇਕਰ ਉਹ ਕਮੇਟੀ ਭੰਗ ਵੀ ਹੋ ਜਾਂਦੀ ਹੈ, ਤਾਂ ਵੀ ਜੇਕਰ ਕੋਈ ਨਵਾਂ ਦਲ ਬਣਦਾ ਹੈ, ਨਵਾਂ akalidal ਬਣਦਾ ਹੈ, ਤਾਂ ਉਹਦੀ ਅਗਵਾਈ ਕਹਿੰਦੇ ਬਿਕਰਮ ਮਜੀਠੀਆ ਕਰਦੇ ਨਜ਼ਰ ਆਉਣ। ਸੋ ਇਸ ਲਈ ਕਹਿੰਦੇ ਬਿਕਰਮ ਮਜੀਠੀਆ ਬਾਹਰ ਆਏ ਨੇ ਕਿ ਜੇ ਉਧਰ ਨਹੀਂ ਤਾਂ ਇੱਧਰ ਨਹੀਂ। ਸੋ ਬਹੁਤ ਤਰ੍ਹਾਂ ਦੀਆਂ ਗੱਲਾਂ ਨੇ, ਪਰ ਇਹ ਸਭ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਪਹਿਲੂ ਵੀ ਵਿਚਾਰਨਯੋਗ ਹੈ। ਇਹ ਸਾਰੀ ਘਟਨਾਕ੍ਰਮ ਤੇ ਸਿੰਘ ਸਾਹਿਬਾਨ ਨੂੰ ਹਟਾਉਣਾ, ਜਦੋਂ 7 ਮਾਰਚ ਨੂੰ ਜਥੇਦਾਰ ਗਿਆਨੀ ਰਘੁਵੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਹਟਾਇਆ ਜਾਂਦਾ, ਅੰਤਰਿਮ ਕਮੇਟੀ ਦੀ ਬੈਠਕ 'ਚ ਫੈਸਲਾ ਹੁੰਦਾ ਹੈ ਜੀ ਚੋਂ ਧਾਮੀ ਸਾਹਿਬ ਬਾਹਰ ਨੇ, ਆਪਣੀ ਪ੍ਰਧਾਨਗੀ ਨੂੰ ਲੈ ਕੇ ਫੈਸਲਾ ਨਹੀਂ, ਜਥੇਦਾਰਾਂ ਤੇ ਫੈਸਲਾ ਤੁਰੰਤ ਹੋ ਗਿਆ। ਉਸ ਮਸਲੇ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਕਿ ਜਨਾਬ, ਜਦੋਂ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਉੱਤੇ ਤੁਸੀਂ ਇਹ ਦੋਸ਼ ਲਾ ਰਹੇ ਸੀ ਕਿ ਉਹ ਮਰਿਆਦਾ ਦਾ ਪਾਲਣ ਨਹੀਂ ਕਰਦੇ, ਨਿਯਮਾਂ ਅਨੁਸਾਰ ਨਹੀਂ ਚੱਲਦੇ, ਇਸ ਲਈ ਉਹਨਾਂ ਨੂੰ ਹਟਾ ਰਹੇ ਹਾਂ। ਉਹ ਕਹਿੰਦੇ ਭਾਈ ਹੁਣ ਜਥੇਦਾਰ ਲਾਉਣ ਲੱਗੇ, ਤੁਸੀਂ ਮਰਿਆਦਾ ਦਾ ਪਾਲਣ ਕੀਤਾ? ਕੀ ਤੁਸੀਂ ਉਹ ਸਾਰਾ ਕੁਝ ਮਰਿਆਦਾ ਅਨੁਸਾਰ ਕੀਤਾ? ਇਹ ਗਿਆਨੀ ਹਰਪ੍ਰੀਤ ਸਿੰਘ ਦਾ ਸਵਾਲ ਹੈ। ਹੁਣ ਉਹ ਕਹਿੰਦੇ ਅੱਜ ਜੋ ਕੁਝ ਵਾਪਰਿਆ, ਕੀ ਉਹ ਮਰਿਆਦਾ ਅਨੁਸਾਰ ਸੀ? ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਨਾ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਨਾ ਗ੍ਰੰਥੀ ਸਿੰਘ ਹਾਜ਼ਰ, ਨਾ ਤਖਤ ਸਾਹਿਬਾਨ ਦੇ ਹੈੱਡ ਗ੍ਰੰਥੀ ਹਾਜ਼ਰ, ਨਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਨਾ ਸੀਨੀਅਰ ਮੀਤ ਪ੍ਰਧਾਨ ਹਾਜ਼ਰ, ਨਾ ਮੈਂਬਰ ਹਾਜ਼ਰ, ਨਾ ਦੂਸਰੇ ਤਖਤ ਸਾਹਿਬਾਨਾਂ ਦੇ ਜਥੇਦਾਰ, ਨਾ ਹੈੱਡ ਗ੍ਰੰਥੀ ਹਾਜ਼ਰ। ਇਸ ਤੋਂ ਇਲਾਵਾ ਕਿਵੇਂ ਦਸਤਾਰਬੰਦੀ ਹੋ ਗਈ? ਉਹ ਕਹਿੰਦੇ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਸਵਾਲ ਹੈ। ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਤਹਿਤ ਉਹਨਾਂ ਨੇ ਗਿਆਨੀ ਸੁਲਤਾਨ ਸਿੰਘ ਹੋਰਾਂ ਤੇ ਵੀ ਤੇ ਗਿਆਨੀ ਰਘੁਵੀਰ ਸਿੰਘ ਹੋਰਾਂ ਤੇ ਵੀ ਇਹਨਾਂ ਨੂੰ ਹਟਾਉਣ ਦੀ ਪ੍ਰਕਿਰਿਆ ਤੇ ਵੱਡਾ ਸਵਾਲ ਖੜ੍ਹਾ ਕੀਤਾ ਕਿ ਤਰੀਕਾ ਸਹੀ ਨਹੀਂ ਹੈ ਜਨਾਬ, ਜਿਹੜਾ ਤਰੀਕਾਕਾਰ ਤੁਹਾਨੂੰ ਅਪਣਾਉਣਾ ਚਾਹੀਦਾ ਸੀ ਤੁਸੀਂ ਉਹ ਤਰੀਕਾਕਾਰ ਨਹੀਂ ਅਪਣਾ ਰਹੇ। ਸੋ ਇਸ ਲਈ ਇਹ ਸਵਾਲ ਹੋਣਗੇ। ਹੁਣ ਚਾਹੇ ਸੁੱਚਾ ਸਿੰਘ ਲੰਗਾਹ ਉੱਧਰ ਖਲੋਣ ਹੈ ਤੇ ਚਾਹੇ ਕੁਝ ਲੀਡਰ ਛੱਡ ਕੇ ਇੱਧਰ ਆਉਣ। ਸੋ ਇੱਕ ਵੱਡੀ ਖਾਈ, ਇੱਕ ਧਿਰਾਂ ਉਹ ਜਿਹੜੀਆਂ ਕਹਿੰਦੀਆਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਚੱਲਾਂਗੇ, ਦੂਜੀ ਧਿਰ ਉਹ ਜਿਹੜੀ ਕਹਿੰਦੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਅਸੀਂ ਬਦਲ ਵੀ ਸਕਦੇ ਹਾਂ, ਸਾਡੇ ਕੋਲ ਤਾਕਤ ਹੈ। ਕਿਉਂਕਿ ਕਲੇਰ ਦਾ ਇਹ ਬਿਆਨ, ਪ੍ਰਦੀਪ ਕਲੇਰ ਦਾ ਇਹ ਬਿਆਨ ਕਿ ਬਈ ਜਦੋਂ ਅਸੀਂ ਡੇਰਾ ਸਿਰਸਾ ਮੁਖੀ ਵਾਲੇ ਮਸਲੇ ਤੇ ਮੁਲਾਕਾਤ ਕੀਤੀ ਸੀ ਸੁਖਬੀਰ ਬਾਦਲ ਨਾਲ, ਤਾਂ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਫਿਕਰ ਨਾ ਕਰੋ, ਜੇ ਤੁਹਾਡਾ ਡੇਰਾ ਸਿਰਸਾ ਮੁਖੀ ਤੁਹਾਡੇ ਡੇਰੇ ਪ੍ਰੇਮੀਆਂ ਦਾ ਮੁਖੀ ਆ, ਤਾਂ ਇੱਧਰ ਸਿੱਖਾਂ ਦਾ ਮੁਖੀ ਮੈਂ ਆ। ਕੀ ਉਸ ਤਰ੍ਹਾਂ ਇਹ ਸਾਰਾ ਵਰਤਾਰਾ ਵਾਪਰਿਆ? ਇਹ ਹੁਣ ਪੂਰੀ ਤਰ੍ਹਾਂ ਨਾਲ ਖਲਾਰਾ ਪੈ ਗਿਆ। ਸੋ ਸ਼ਾਇਦ ਖਿਲਰਨ ਤੋਂ ਬਾਅਦ ਕਈ ਵਾਰ ਮਾਮਲਾ ਸਹੀ ਰੂਪ 'ਚ ਸੁਲਝ ਜਾਂਦਾ ਹੈ। ਕੀ ਹੁਣ ਇਹ ਸੁਲਝਣ ਦੀ ਆਸ ਹੈ ਕਿ akalidal ਬਿਲਕੁਲ ਨਵੇਂ ਸਿਰੇ ਤੋਂ, ਨਵੀਂ ਪੁੰਗਰ ਤੋਂ ਉੱਠੇਗਾ? ਇਹ ਵੀ ਇੱਕ ਸਵਾਲ ਹੈ। ਸੋ ਇਹਨਾਂ ਸਾਰੇ ਸਵਾਲਾਂ ਦੇ ਨਾਲ ਆਪਾਂ ਦੋ ਚਾਰ ਹੁੰਦੇ ਹਾਂ, ਚਲੋ ਅੱਗੇ ਵਧਦੇ ਹਾਂ। ਬਿਲਕੁਲ ਜੀ, ਅੱਜ 10 ਮਾਰਚ ਸੀ। 10 ਮਾਰਚ ਦੇ ਲਈ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਭਰ ਦੇ ਵਿੱਚ aamadmiparty ਦੇ 92 ਐਮਐਲਏਆਂ ਦਾ, ਮੰਤਰੀਆਂ ਦਾ ਤੇ ਉਹਨਾਂ ਦੇ ਹੋਰ ਜਿਹੜੇ ਮੁੱਖ ਮੰਤਰੀ ਸਣੇ, ਮਤਲਬ ਸਾਰਿਆਂ ਦੇ ਘਰਾਂ ਦਾ ਘਿਰਾਓ ਕਰਨ ਦਾ ਐਲਾਨ ਸੀ। ਅਸਲ 'ਚ 5 ਮਾਰਚ ਨੂੰ ਚੰਡੀਗੜ੍ਹ ਕੂਚ ਕਰਨ ਦਾ ਫੈਸਲਾ ਲਿਆ ਸੀ, ਜਿਸ ਨੂੰ ਸਰਕਾਰ ਬ੍ਰੇਕ ਕਰਨ 'ਚ ਕਾਮਯਾਬ ਹੋ ਗਈ। ਸਰਕਾਰ ਨੇ ਕਿਸਾਨ ਲੀਡਰ ਘਰਾਂ ਤੋਂ ਚੱਕ ਲਏ, ਉਹਨਾਂ ਦੇ ਫੋਨ ਜ਼ਬਤ ਕਰ ਲਏ, ਰਾਬਤਾ ਟੁੱਟ ਗਿਆ ਤੇ ਕੁਝ ਧਿਰਾਂ ਸੜਕਾਂ ਤੇ ਬੈਠ ਗਈਆਂ, ਸਾਈਡਾਂ ਤੇ, ਕੁਝ ਪਰਤ ਗਈਆਂ, ਕੁਝ ਨੂੰ ਕਹਿ ਦਿੱਤਾ ਗਿਆ, ਕੁਝ ਨੂੰ ਨਹੀਂ ਕਿਹਾ ਗਿਆ, ਆਪਸੀ ਤਾਲਮੇਲ ਵਿਗੜਿਆ। ਆਖਰ ਐਮਰਜੈਂਸੀ ਬੈਠਕ ਹੋਈ ਐਸਕੇਐਮ ਦੀ ਤੇ ਉਸ 'ਚ ਫੈਸਲਾ ਹੋਇਆ ਕਿ 10 ਮਾਰਚ ਨੂੰ aamadmiparty ਦੇ 92, 93, 94 ਜਿੰਨੇ ਵੀ ਐਮਐਲਏ ਹੈਗੇ, ਉਹਨਾਂ ਦੇ ਘਰਾਂ ਦਾ ਅਸੀਂ ਘਿਰਾਓ ਕਰਾਂਗੇ। ਉਸ ਘੇਰਾਬੰਦੀ ਦੇ ਲਈ ਇੱਕ ਰਣਨੀਤੀ ਬਣਾਈ, ਏਰੀਆ ਵਾਈਜ਼, ਹਲਕਾ ਵਾਈਜ਼, ਜ਼ਿਲ੍ਹਾ ਵਾਈਜ਼ ਉਹ ਜਥੇਬੰਦੀਆਂ ਨੇ ਆਪਸ ਵਿੱਚ ਵੰਡ ਕੀਤੀ। ਬੇਸ਼ੱਕ ਖਦਸ਼ੇ ਸੀਗੇ ਕਿ ਜੋ 4 ਤਰੀਕ ਦੀ ਰਾਤ ਨੂੰ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕੀਤਾ, ਉਸ ਨੂੰ ਦੁਬਾਰਾ ਕੀ ਉਹ 9 ਮਾਰਚ ਦੀ ਰਾਤ ਨੂੰ ਵੀ ਦੁਹਰਾ ਸਕਦੇ ਨੇ, ਕਿ ਉਸੇ ਤਰ੍ਹਾਂ ਵੱਖੋ-ਵੱਖ ਜਥੇਬੰਦੀਆਂ, ਐਸਕੇਐਮ ਨਾਲ ਸੰਬੰਧਿਤ ਜਥੇਬੰਦੀਆਂ ਦੇ ਆਗੂਆਂ ਨੂੰ ਚੱਕਿਆ ਵੀ ਜਾ ਸਕਦਾ ਹੈ। ਪਰ ਇਸ ਵਾਰ ਸਰਕਾਰ ਨੇ ਅਜਿਹੀ ਕੋਸ਼ਿਸ਼ ਨਹੀਂ ਕੀਤੀ। ਸ਼ਾਇਦ ਸਰਕਾਰ ਨੂੰ ਲੱਗਦਾ ਸੀ ਕਿ ਜ਼ਿਆਦਾ ਆਡਾ ਨਾ ਲਿਆ ਜਾਵੇ, ਮੁਸ਼ਕਲ ਵੀ ਆ ਸਕਦੀ ਹੈ। ਪੰਜਾਬ ਦੇ ਸਮੁੱਚੇ ਕਿਸਾਨਾਂ ਜੇਕਰ ਰੋਸਾ ਪਨਪਦਾ ਤਾਂ ਸਰਕਾਰ ਲਈ ਮੁਸ਼ਕਲ ਵੀ ਹੋ ਸਕਦੀ ਹੈ। ਚਲੋ, ਆਖਰ ਅੱਜ ਫਿਰ ਪੰਜਾਬ ਦੇ aamadmiparty ਦੇ ਸਰਕਾਰ ਨਾਲ ਸੰਬੰਧਿਤ ਮੰਤਰੀਆਂ ਦੇ ਘਰਾਂ ਮੂਹਰੇ ਬੇਸ਼ੱਕ ਬੈਰੀਕੇਡ ਲਾ ਕੇ ਪਿੱਛਾਂ ਪੁੱਛਾਂ ਰੋਕ ਲਏ, ਉੱਥੇ ਹੀ ਬੈਠ ਕੇ ਮੰਤਰੀਆਂ ਨੂੰ ਤਾਂ ਪਤਾ ਨਹੀਂ ਮੁਸ਼ਕਲ ਆਈ, ਕਿਉਂਕਿ ਮੰਤਰੀ ਤਾਂ ਅੱਜ ਖਾਸੇ ਚੰਡੀਗੜ੍ਹ 'ਚ ਫਿਰਦੇ ਸੀ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ, ਗੱਡੀਆਂ ਆ ਜਾ ਰਹੀਆਂ ਸੀ ਮੈਂ ਦੇਖਿਆ। ਲੈ ਦੇ ਕੇ ਜੇ ਫਰਕ ਪਿਆ ਹੋਣਾ ਤਾਂ ਉਸ ਗਲੀ ਮੁਹੱਲੇ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਜ਼ਰੂਰ ਮੁਸ਼ਕਲ ਆਈ ਹੋਣੀ। ਮੰਤਰੀਆਂ ਨੂੰ ਕੀ ਆ ਬਾਈ, ਉਹਨਾਂ ਦਾ ਤਾਂ ਪਿਛਲਾ ਗੇਟ ਵੀ ਹੁੰਦਾ ਹੋਊਗਾ। ਪਰ ਫਿਰ ਵੀ ਸੰਕੇਤਕ ਤੌਰ ਤੇ ਜਥੇਬੰਦੀਆਂ ਨੇ ਅੱਜ ਆਪਣਾ ਪ੍ਰਗਟਾਵਾ ਕੀਤਾ। ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਪੰਜਾਬ ਦੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਐਮਐਲਏ ਮੰਤਰੀਆਂ ਦੇ ਘਰਾਂ ਮੂਹਰੇ ਘਿਰਾਓ ਹੋਇਆ, ਕੀ ਪਠਾਨਕੋਟ, ਕੀ ਬਠਿੰਡਾ, ਕੀ ਲੁਧਿਆਣਾ, ਕੀ ਜਲੰਧਰ, ਕੀ ਫਗਵਾੜਾ, ਕੀ ਸੰਗਰੂਰ, ਕੀ ਮਾਨਸਾ, ਕੀ ਮੋਗਾ, ਹੈ ਨਾ, ਕੀ ਖੰਨਾ, ਕੀ ਨਾਭਾ, ਕੀ ਫਤਿਹਗੜ੍ਹ ਸਾਹਿਬ, ਕੀ ਮੋਹਾਲੀ, ਸਾਰੇ ਕਿਤੇ ਜਿੱਥੇ ਜਿੱਥੇ ਕਿਸਾਨ ਜਥੇਬੰਦੀਆਂ ਦੇ ਵੱਧ ਘੱਟ ਵਿੰਗ ਜਿੰਨੇ ਸੀ, ਸਭ ਨੇ ਆਪਣੇ ਆਪਣੇ ਢੰਗ ਤਰੀਕੇ ਨਾਲ ਪ੍ਰਗਟਾਵਾ ਕੀਤਾ ਤੇ ਸਰਕਾਰ ਲਈ ਚੁਣੌਤੀ ਖੜੀ ਹੋ ਗਈ। ਹੁਣ ਇਹ ਸਭ ਦੇ ਦਰਮਿਆਨ ਜਿਹੜੇ ਪਹਿਲੂ ਵਾਚਣ ਵਾਲੇ ਨੇ, ਅੱਜ ਦਾ ਰੋਸ ਪ੍ਰਗਟਾਵਾ ਹੋ ਗਿਆ, ਹੁਣ ਸਭ ਦੀਆਂ ਨਿਗਾਹ ਰਹਿਣੀਆਂ ਨੇ 15 ਤਰੀਕ ਤੇ। 15 ਮਾਰਚ ਨੂੰ ਐਸਕੇਐਮ ਨੇ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਆਪਣੀ ਬੈਠਕ ਰੱਖੀ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਕਿਹਾ ਕਿ ਵੀ ਆਜੋ, ਤੁਹਾਨੂੰ ਖੁੱਲ੍ਹਾ ਸੱਦਾ, ਖੁੱਲ੍ਹੀ ਚਰਚਾ ਲਈ ਤੁਹਾਨੂੰ ਸੱਦ ਰਹੇ ਹਾਂ, ਆ ਕੇ ਚਰਚਾ ਕਰ ਲਓ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਕਿੰਨਾ ਕੁ ਤੁਹਾਡੇ ਖਿੱਤੇ ਦਾ ਮਸਲਾ ਹੈ, ਕਿੰਨਾ ਕੁ ਕੇਂਦਰ ਦਾ ਮਸਲਾ ਹੈ, ਕਿਹੜੀਆਂ ਗੱਲਾਂ ਤੁਸੀਂ ਭੱਜ ਰਹੇ ਹੋ, ਕਿਹੜੀ ਗੱਲਾਂ ਤੋਂ ਕੇਂਦਰ ਭੱਜ ਰਿਹਾ, ਸਾਰਾ ਕਰ ਲਈਏ ਹਿਸਾਬ ਕਿਤਾਬ, ਆ ਜਾਓ। ਪਤਾ ਸਭ ਨੂੰ ਹੈ ਕਿ ਨਾ ਮੁੱਖ ਮੰਤਰੀ ਸਾਹਿਬ ਨੇ ਆਉਣਾ ਹੈ ਤੇ ਨਾ ਗੱਲ ਹੋਣੀ ਹੈ, ਪਰ ਐਸਕੇਐਮ ਇਸ ਬੈਠਕ ਤੋਂ ਬਾਅਦ ਆਪਣੀ ਅਗਲੀ ਰਣਨੀਤੀ ਦਾ ਐਲਾਨ ਜ਼ਰੂਰ ਕਰੇਗੀ। ਸੋ ਇੱਕ ਤਾਂ 15 ਮਾਰਚ ਤੇ ਹੁਣ ਸਭ ਦੀ ਨਿਗਾਹ, ਦੂਸਰੇ ਪਾਸੇ 400 ਦਿਨਾਂ ਨੂੰ ਜਾ ਢੁੱਕ ਰਿਹਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਚੱਲ ਰਿਹਾ ਅੰਦੋਲਨ। 400 ਦਿਨ, 390 ਦਿਨਾਂ ਨੂੰ ਪਾਰ ਕਰ ਗਿਆ ਇਹ ਅੰਦੋਲਨ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਵੀ 105 ਦਿਨਾਂ ਤੋਂ ਉੱਪਰ ਅੱਪੜ ਗਿਆ। ਉਹ 100 ਦਿਨਾਂ ਤੋਂ ਉੱਪਰ ਹੈ ਤੇ 400 ਦਿਨਾਂ ਨੂੰ ਜਾ ਢੁੱਕ ਰਿਹਾ ਕੁੱਲ ਸ਼ੰਭੂ ਔਰ ਖਨੌਰੀ ਬਾਰਡਰ ਤੇ ਚੱਲ ਰਿਹਾ ਅੰਦੋਲਨ। ਸੋ ਮਰਨ ਵਰਤ 105 ਦਿਨਾਂ ਦਾ ਪਾਰ ਜਾ ਚੁੱਕਿਆ। ਸੋ ਇਸ ਸਥਿਤੀ ਦੇ ਵਿੱਚ ਹੁਣ 19 ਮਾਰਚ ਨੂੰ ਕੇਂਦਰ ਨਾਲ ਅਗਲੀ ਬੈਠਕ ਹੋਣੀ ਹੈ। ਸੋ 19 ਮਾਰਚ ਵੀ ਦੂਰ ਨਹੀਂ ਹੈ ਜਨਾਬ। ਸੋ ਉਸ ਦਿਨ ਦੀ ਬੈਠਕ ਤੇ ਵੀ ਸਭ ਦੀ ਨਜ਼ਰ ਰਹਿਣੀ ਹੈ। ਸੋ ਇਸ ਲਈ ਹੁਣ ਲੈ ਦੇ ਕੇ 15 ਮਾਰਚ ਨੂੰ 19 ਮਾਰਚ ਤੇ ਦੇਖਣ ਵਾਲੀ ਗੱਲ ਹੋਏਗੀ। ਇੱਕ ਸੁਰਤ ਵਾਲਾ ਪਹਿਲੂ ਵੀ ਅਜੇ ਹੈਗਾ, 15 ਮਾਰਚ ਨੂੰ ਉਹ ਵੀ ਪਤਾ ਲੱਗਣਾ ਤੇ 19 ਮਾਰਚ ਨੂੰ ਸਰਕਾਰ ਗਾਂਹ ਕਿਵੇਂ ਵੱਧਦੀ ਆ, ਕਿਉਂਕਿ ਪਿਛਲੀ ਬੈਠਕ 'ਚ ਤਾਂ ਖੇਤੀਬਾੜੀ ਮੰਤਰੀ ਵੀ ਆ ਲਏ। ਸੋ ਹੁਣ ਉਹ ਕਿਸ ਭੂਮਿਕਾ ਚ ਆਉਂਦੇ ਨੇ, ਕਿੱਥੋਂ ਗੱਲ ਸ਼ੁਰੂ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਆ। ਸੋ ਕਿਸਾਨੀ ਮਸਲਾ ਵੀ ਹਵਾ ਵਿੱਚ ਹੀ ਲਟਕ ਰਿਹਾ ਤੇ ਵੱਖੋ ਵੱਖ ਰੂਪ ਦੇ ਵਿੱਚ ਕਿਸਾਨ ਸੜਕਾਂ ਤੇ ਆਉਂਦੇ ਨੇ ਤੇ ਕੁਝ ਧਿਰਾਂ ਨਾਲ ਆਉਂਦੀਆਂ ਨੇ ਤੇ ਕੁਝ ਧਿਰਾਂ ਉਹਦਾ ਰੋਸ ਪ੍ਰਗਟਾਉਂਦੀਆਂ ਨੇ ਤੇ ਰਾਜਨੀਤਿਕ ਧਿਰਾਂ ਉਹਦੇ ਵਿੱਚੋਂ ਆਪਣਾ ਲਾਹਾ ਵੀ ਭਾਲਦੀਆਂ ਨੇ। ਚਲੋ, ਇਸੇ ਪਹਿਲੂ ਤੋਂ ਅਗਾਂਹ ਵਧਦਿਆਂ ਜਾਂਦੇ ਜਾਂਦੇ ਇੱਕ ਹੋਰ ਪਹਿਲੂ ਛੂਹ ਲਈਏ। ਲਲਿਤ modi ਜੀ ਯਾਦ ਹੋਣੇ ਤੁਹਾਨੂੰ? ਜੀ ਹਾਂ, ਆਈਪੀਐਲ ਦਾ ਚਿਹਰਾ ਮੋਹਰਾ ਲਲਿਤ modi, ਜਿਨ੍ਹਾਂ ਮੂਹਰੇ ਭਗੌੜਾ ਸ਼ਬਦ ਲੱਗ ਗਿਆ, ਭਗੌੜਾ ਲਲਿਤ modi. ਤੇ ਹੁਣ ਜਿਹੜੇ ਮੁਲਕ ਦੀ ਨਾਗਰਿਕਤਾ ਲਈ ਸੀ, ਉਸਨੇ ਵੀ ਪੱਲਾ ਝਾੜਤਾ ਕਿ ਵੀ ਪਾਸਪੋਰਟ ਜਮ੍ਹਾਂ ਕਰਾਓ, ਨਾਗਰਿਕਤਾ ਰੱਦ। ਜੀ ਹਾਂ, ਇੰਡੀਅਨ ਪ੍ਰੀਮੀਅਰ ਲੀਗ ਆਈਪੀਐਲ ਦੇ ਸਾਬਕਾ ਕਮਿਸ਼ਨਰ ਤੇ ਭਗੌੜੇ ਲਲਿਤ modi ਦੀ ਵਨੂਆਤੂ ਦੀ ਨਾਗਰਿਕਤਾ ਰੱਦ ਹੋ ਗਈ ਹੈ।
ਵਨੂਆਤੂ ਦੇ ਪ੍ਰਧਾਨ ਮੰਤਰੀ ਜੋਥਮ ਨਾਪਾਟ ਨੇ ਨਾਗਰਿਕਤਾ ਜਿਹੜਾ ਕਮਿਸ਼ਨ ਹੈ ਉਹਨੂੰ ਲਲਿਤ modi ਦੀ ਜਾਰੀ ਪਾਸਪੋਰਟ ਰੱਦ ਕਰਨ ਦੇ ਹੁਕਮ ਦੇ ਦਿੱਤੇ ਨੇ। ਵਨੂਆਤੂ ਡੇਲੀ ਪੋਸਟ ਦੀ ਰਿਪੋਰਟ ਮੁਤਾਬਕ ਜੇਕਰ ਇਸ ਗੱਲ ਤੇ ਗੌਰ ਕਰੀਏ ਤਾਂ ਇਹ ਫੈਸਲਾ ਉਹਨਾਂ ਰਿਪੋਰਟਾਂ ਦੇ ਆਧਾਰ ਤੇ ਲਿਆ ਗਿਆ ਜਿਨ੍ਹਾਂ 'ਚ ਦਾਅਵਾ ਕੀਤਾ ਗਿਆ ਸੀ ਕਿ ਲਲਿਤ modi ਭਾਰਤ ਦੇ ਵਿੱਚ ਬਚਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਉਸ ਨੂੰ ਇੱਥੇ ਭਾਰਤ ਦੇ ਵਿੱਚ ਲਿਆਉਣ ਦੀਆਂ ਕੋਸ਼ਿਸ਼ਾਂ ਦੇ ਦਮ ਭਰੇ ਜਾ ਰਹੇ ਨੇ। ਵੈਸੇ ਤਾਂ ਵਿਰੋਧੀ ਧਿਰਾਂ ਤਾਂ ਕਹਿੰਦੀਆਂ ਨੇ ਕਿ ਇਹਨਾਂ ਸੱਤਾਧਾਰੀ ਧਿਰਾਂ ਦਾ ਹੀ ਬੰਦਾ ਹੈ, ਇਹ ਆਪ ਇਹਨੂੰ ਬਚਾਉਣ ਵਾਲੀਆਂ ਧਿਰਾਂ 'ਚ ਲੱਗੀਆਂ ਨੇ, ਪਰ ਉਧਰੋਂ ਇਹ ਕਿਹਾ ਗਿਆ ਕਿ ਇਸ ਲਈ ਅੰਤਰਰਾਸ਼ਟਰੀ ਮੀਡੀਆ 'ਚ ਕਈ ਰਿਪੋਰਟਾਂ ਅਜਿਹੀਆਂ ਛਪੀਆਂ ਨੇ। ਪੀਐਮਓ ਦੇ ਬਿਆਨ 'ਚ ਕਿਹਾ ਗਿਆ ਸੀ ਕਿ ਇੰਟਰਪੋਲ ਨੇ ਦੋ ਵਾਰ ਲਲਿਤ modi ਦੇ ਖਿਲਾਫ ਅਲਰਟ ਜਾਰੀ ਕਰਨ ਤੋਂ ਮਨਾ ਕਰਤਾ ਸੀ। ਇਸ ਦੇ ਚੱਲਦਿਆਂ ਉਸਦੇ ਪਾਸਪੋਰਟ ਦੀ ਜਿਹੜੀ ਰਿਕੁਐਸਟ ਆਈ ਸੀ, ਰਿਜੈਕਟ ਨਹੀਂ ਕੀਤਾ ਗਿਆ। ਉਸ ਦਾ ਬੈਕਗ੍ਰਾਉਂਡ ਜਾਂਚਣ ਤੋਂ ਬਾਅਦ ਇਹ ਉਸ ਦੇ ਖਿਲਾਫ ਕਿਸੇ ਅਪਰਾਧਿਕ ਦੋਸ਼ੀ ਦੇ ਲਈ ਦੋਸ਼ੀ ਨਹੀਂ ਪਾਇਆ ਗਿਆ, ਇਹ ਵੀ ਪਹਿਲੂ ਆਇਆ। ਭਾਰਤ ਦਾ ਪਾਸਪੋਰਟ ਸਰੈਂਡਰ ਕਰਨ ਦੇ ਲਈ ਉਸਨੇ ਐਪਲੀਕੇਸ਼ਨ ਦਿੱਤੀ ਸੀ। ਵਨੂਆਤੂ ਦੀ ਨਾਗਰਿਕਤਾ ਲੈਣ ਤੋਂ ਬਾਅਦ ਲਲਿਤ modi ਨੇ ਭਾਰਤੀ ਪਾਸਪੋਰਟ ਨੂੰ ਸਰੈਂਡਰ ਕਰਨ ਦੇ ਲਈ ਐਪਲੀਕੇਸ਼ਨ ਦਿੱਤੀ। ਵਿਦੇਸ਼ ਮੰਤਰਾਲੇ ਨੇ 7 ਮਾਰਚ ਨੂੰ ਦੱਸਿਆ ਸੀਗਾ ਕਿ ਲਲਿਤ ਨੇ ਲੰਡਨ ਵਿੱਚ ਸਥਿਤ ਭਾਰਤੀ ਜਿਹੜਾ ਕਮਿਸ਼ਨਰ ਸਾਡਾ, ਉੱਥੇ ਪਾਸਪੋਰਟ ਜਮ੍ਹਾਂ ਕਰਾਤਾ ਸੀਗਾ। ਸੋ ਇਸ ਪਹਿਲੂ ਦੇ ਉੱਤੇ ਜੇਕਰ ਦੇਖੀਏ ਤਾਂ 8 ਮਾਰਚ ਨੂੰ ਇੱਕ ਪੋਸਟ ਪਾਈ ਐਕਸ ਦੇ ਉੱਤੇ ਲਲਿਤ modi ਨੇ। ਉਹ 'ਚ ਲਿਖਿਆ ਕਿ ਭਾਰਤ ਦੀ ਕਿਸੇ ਵੀ ਅਦਾਲਤ ਵਿੱਚ ਮੇਰੇ ਖਿਲਾਫ ਕੋਈ ਪੈਂਡਿੰਗ ਮਾਮਲਾ ਨਹੀਂ ਹੈ, ਇਹ ਸਿਰਫ ਮੀਡੀਆ ਦੀ ਕਲਪਨਾ ਹੈ। ਤੇ ਕਹਿੰਦੇ ਜੀ 15 ਸਾਲ ਹੋ ਗਏ ਪਰ ਹੁਣ ਤੱਕ ਮੇਰੇ ਪਿੱਛੇ ਪਏ ਹੋਏ ਨੇ, ਕਹਿੰਦੇ ਜਦੋਂ ਕਿ ਮੇਰੇ ਕੋਲ ਮਾਮਲਾ ਨਹੀਂ ਹੈ। ਦੂਸਰੇ ਪਾਸੇ ਮੀਡੀਆ ਰਿਪੋਰਟਾਂ ਇਹ ਚਰਚਾਵਾਂ ਦੱਸਦੀਆਂ ਨੇ ਕਿ ਲਲਿਤ modi 2005 ਤੋਂ 2009 ਤੱਕ ਰਾਜਸਥਾਨ ਦੀ ਕ੍ਰਿਕਟ ਐਸੋਸੀਏਸ਼ਨ ਦਾ ਮੁਖੀ ਰਿਹਾ। 2008 'ਚ ਉਸਨੇ ਆਈਪੀਐਲ ਸ਼ੁਰੂ ਕੀਤਾ। ਬੀਸੀਸੀਆਈ ਨੇ ਉਸ ਨੂੰ ਆਈਪੀਐਲ ਦਾ ਮੁਖੀ ਕਮਿਸ਼ਨਰ ਲਾਇਆ। 2010 ਵਿੱਚ ਲਲਿਤ ਉੱਤੇ ਆਈਪੀਐਲ ਦੇ ਕਰਪਸ਼ਨ ਦੇ ਆਰੋਪ ਲੱਗੇ। ਲਲਿਤ ਨੇ ਮੌਰੀਸ਼ੀਅਸ ਦੀ ਕੰਪਨੀ ਵਰਲਡ ਸਪੋਰਟਸ ਆਈਪੀਐਲ ਤੋਂ 425 ਕਰੋੜ ਦਾ ਠੇਕਾ ਲਿਆ ਤੇ ਲਲਿਤ modi ਉੱਤੇ 125 ਕਰੋੜ ਦਾ ਕਮਿਸ਼ਨ ਲੈਣ ਦਾ ਦੋਸ਼ ਲੱਗਿਆ। ਇਹੀ ਨਹੀਂ, ਉਸਨੇ ਦੋ ਨਵੀਆਂ ਟੀਮਾਂ ਦੀ ਨਿਲਾਮੀ ਦੇ ਵਿੱਚ ਵੀ ਕਹਿੰਦੇ ਗਲਤ ਤਰੀਕਾ ਅਪਣਾਇਆ। ਸੋ ਇਸ ਤਰ੍ਹਾਂ ਇਸ ਪ੍ਰਕਿਰਿਆ ਤਹਿਤ ਲਲਿਤ modi ਉੱਤੇ ਪਹਿਲੂ ਖੜੇ ਹੁੰਦੇ ਰਹੇ। ਕਹਿੰਦੇ 2010 ਚ ਅੰਡਰਵਰਲਡ ਦੀਆਂ ਧਮਕੀਆਂ ਦੇ ਹਵਾਲਾ ਦਿੱਤਾ ਤੇ ਲਲਿਤ modi ਜੀ ਭਾਰਤ ਤੋਂ ਲੰਡਨ ਨੂੰ ਫਰਾਰ ਹੋ ਗਏ ਤੇ ਈਡੀ ਉਹਨਾਂ ਦੇ ਖਿਲਾਫ ਕਹਿੰਦੇ ਬਲੂ ਕਾਰਨਰ ਨੋਟਿਸ ਜਾਰੀ ਕੀਤਾ, ਉਹਨਾਂ ਦਾ ਪਾਸਪੋਰਟ ਵੀ ਰੱਦ ਕਰ ਦਿੱਤਾ ਗਿਆ ਤੇ ਹੁਣ ਜਿਹੜੇ ਮੁਲਕ ਸ਼ਰਨ ਲਈ ਉੱਥੋਂ ਵੀ ਨਾਗਰਿਕਤਾ ਰੱਦ ਹੋਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਆ। ਸੋ ਇਹ ਕੀ ਲਲਿਤ modi ਹੁਣ ਭਾਰਤ ਦੀਆਂ ਜੇਲ੍ਹਾਂ 'ਚ ਨਜ਼ਰ ਆਏਗਾ ਜਾਂ ਨਹੀਂ ਆਏਗਾ, ਅਜੇ ਇਹ ਸਵਾਲ ਵੀ ਜਿਉਂ ਦਾ ਤਿਉਂ ਖੜਾ ਹੈ। ਇਸ ਲਈ ਪਹਿਲੂ ਵਾਚਣਯੋਗ ਸੀ। ਬਹੁਤ ਬਹੁਤ ਸ਼ੁਕਰੀਆ।